ਸੀਗੀ
ਹਾਂਜੀ, ਦੋ ਸੌ ਚੌਦਾਂ।
ਇਹ ਪਹਿਲਾਂ ਪਹਿਲਾਂ ਦੋ ਸੌ ਤੇਈ ਸੀ।
ਨਹੀਂ, ਤੇਈ। ਹਾਂਜੀ।
ਆਪਾਂ ਮਸਾਜ ਕੀਤੀ ਤੁਹਾਡੀ, ਪਹਿਲਾਂ ਥੈਰੇਪੀ ਦਿੱਤੀ, ਹੱਥਾਂ ਦੇ ਨਾਲ ਮਸਾਜ ਕੀਤੀ, ਦੋ ਸੌ ਤੇਈ। ਅੱਧੇ ਘੰਟੇ ਬਾਅਦ ਕਿੰਨੀ ਹੋ ਗਈ?
ਦੋ ਸੌ ਚੌਦਾਂ।
ਦੋ ਸੌ ਚੌਦਾਂ, ਠੀਕ ਹੈ ਜੀ। ਮਤਲਬ ਦਸ ਪਰਸੈਂਟ ਸ਼ੂਗਰ ਜਿਹੜੀ ਇਹਨਾਂ ਦੀ ਦਸ ਪੁਆਇੰਟ ਘਟ ਗਈ ਹੈ। ਇਨਸੂਲਿਨ ਦਾ ਪੇਸ਼ੈਂਟ ਹੈਗਾ ਜਿਹਦੀ ਸ਼ੂਗਰ ਛੇ ਸੌ ਤੋਂ ਉੱਪਰ ਰਹਿੰਦੀ ਹੈਗੀ ਹੈ।
ਸਟਾਰਟਿੰਗ ਤੋਂ ਇਨਸੂਲਿਨ ਦੇ ਨਾਲ।
ਇੰਨੀ ਹੈਗੀ ਆ ਤੇ ਇੰਨਾ ਫਰਕ ਜਿਹੜਾ ਅੱਜ ਅੱਧੇ ਘੰਟੇ ਦੇ ਵਿੱਚ, ਕੋਈ ਮੈਡੀਸਨ ਨਹੀਂ ਖਾਧੀ, ਕੋਈ ਇੰਜੈਕਸ਼ਨ ਨਹੀਂ ਲਿਆ ਤੁਸੀਂ, ਤੁਹਾਨੂੰ ਦਸ ਪੁਆਇੰਟ ਜਿਹੜੇ ਆ ਇਹਦੇ ਸਹੀ ਹੋ ਗਏ।
ਹਾਂਜੀ।
ਜੇ ਤੁਸੀਂ ਇਹਨੂੰ ਰੂਟੀਨ ਦੇ ਵਿੱਚ ਤਿੰਨ ਟਾਈਮ ਕਰੋਗੇ ਤਾਂ ਇਹਦੀ ਸ਼ੂਗਰ ਜਿਹੜੀ ਦੋ ਸੌ ਅੱਜ ਕਿੰਨੀ ਹੈਗੀ?
ਠੀਕ ਹੈ ਜੀ।
ਦੋ ਸੌ ਚੌਦਾਂ, ਠੀਕ ਹੈ। ਇਹ ਸ਼ੂਗਰ ਜਲਦੀ ਤੁਹਾਨੂੰ ਐਸੇ ਦਸਾਂ ਦਿਨਾਂ ਦੇ ਵਿੱਚ ਡੇਢ ਸੌ ਤੇ ਆ ਜਾਏਗੀ, ਸਵਾ ਸੌ ਤੇ ਆ ਜਾਏਗੀ, ਠੀਕ ਹੈ ਜੀ। ਕਿਵੇਂ ਯੂਜ਼ ਕਰਨਾ ਚਾਹੋਗੇ?
ਹਾਂਜੀ ਹਾਂਜੀ।
ਮਨ ਤੁਹਾਡਾ ਖੁਸ਼ ਹੈ ਇੱਥੇ ਆ ਕੇ?
ਹਾਂਜੀ, ਬਹੁਤ ਖੁਸ਼ ਆ ਮਨ ਸਾਰਾ। ਅਸੀਂ ਤਾਂ ਬੱਚੇ ਲਈ ਕੁਝ ਵੀ ਕਰ ਸਕਦੇ ਹਾਂ।
ਕਰ ਸਕਦੇ ਆ, ਤੋ ਇਹ ਬੋਟਲ ਤੁਸੀਂ ਜ਼ਰੂਰ ਯੂਜ਼ ਕਰੋ।
ਠੀਕ।
ਠੀਕ ਹੈ। ਅੱਧੇ ਪੌਣੇ ਘੰਟੇ ਦੇ ਵਿੱਚ ਹੀ ਤੁਹਾਡੀ ਸ਼ੂਗਰ ਨੂੰ ਨਾਰਮਲ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹੈਗੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸ਼ੂਗਰ ਦੀਆਂ ਅਲਾਮਤਾਂ, ਸ਼ੂਗਰ ਤੋਂ ਹੋਣ ਵਾਲੀਆਂ ਬਿਮਾਰੀਆਂ, ਐਲੋਪੈਥਿਕ ਦਵਾਈਆਂ ਦਾ ਨਾਲ ਹੋਣ ਵਾਲਾ ਬੋਡੀ ਦੇ ਵਿੱਚ ਨੁਕਸਾਨ, ਉਹ ਤੋਂ ਜੇ ਤੁਸੀਂ ਚਾਹੁੰਦੇ ਆ ਬਚਣਾ, ਦਵਾਈ ਨੂੰ ਆਪਣੇ ਨੂੰ ਬੰਦ ਕਰਨਾ ਚਾਹੁੰਦੇ ਆ, ਇਨਸੂਲਿਨ ਨੂੰ ਸਟਾਪ ਕਰਨਾ ਚਾਹੁੰਦੇ ਆ, ਕੋਈ ਵੀ ਮੈਡੀਸਨ ਲੈ ਰਿਹਾ ਤੁਸੀਂ, ਉਹ ਤੋਂ ਬਚਣਾ ਚਾਹੁੰਦੇ ਆ, ਬੀਪੀ ਨੂੰ ਨਾ ਅਪ ਕਰਨ ਦੇਗਾ ਨਾ ਡਾਊਨ ਕਰਨ ਦੇਗਾ, ਸ਼ੂਗਰ ਨੂੰ ਵੀ। ਬਹੁਤ ਸਾਰੇ ਮੈਨੂੰ ਮਿਲਦੇ ਪੇਸ਼ੈਂਟ ਜਿਹੜੇ ਕਿ ਕਹਿੰਦੇ ਆ ਕਿ ਸ਼ੂਗਰ ਮੇਰੀ ਪੰਦਰਾਂ ਰਹਿ ਗਈ, ਮੇਰੀ ਸ਼ੂਗਰ ਤੀਹ ਰਹਿ ਗਈ। ਦੋਸਤੋ, ਦਸ ਦਿਨ ਇਹਨੂੰ ਯੂਜ਼ ਕਰ ਲਓ, ਦਸਾਂ ਦਿਨਾਂ ਦੇ ਵਿੱਚ ਮੇਰੀ ਗਾਰੰਟੀ ਆ ਕਿ ਨਾ ਤੁਹਾਡੀ ਸ਼ੂਗਰ ਡਾਊਨ ਹੋਏਗੀ ਨਾ ਅਪ ਹੋਏਗੀ। ਦਸ ਦਸ ਦਿਨ ਬਾਅਦ ਟੈਸਟ ਕਰੋ। ਜਿਹੜੇ ਇਨਸੂਲਿਨ ਆ ਉਹ ਡੇਲੀ ਟੈਸਟ ਕਰਦੇ ਆ, ਉਹ ਆਪਣੇ ਅਕੋਰਡਿੰਗ ਜਿਹੜਾ ਆ, ਪਹਿਲੇ ਮੈਡੀਸਨ ਸਟਾਪ ਨਹੀਂ ਕਰਨੀ ਹੈਗੀ। ਤੁਸੀਂ ਇਹਨੂੰ ਯੂਜ਼ ਕਰੋ ਔਰ ਗਰੰਟਡ ਇੱਕ ਮਹੀਨੇ ਦੇ ਨਾਲ ਤੁਸੀਂ ਦਸ ਦਸ ਦਿਨ ਬਾਅਦ ਸ਼ੂਗਰ ਚੈੱਕ ਕਰੋ, ਤੁਹਾਨੂੰ ਰਿਜ਼ਲਟ ਸੌ ਪਰਸੈਂਟ ਮਿਲੇਗਾ। ਇਹ ਮੇਰੀ ਗਾਰੰਟੀ ਹੈਗੀ।